ਅੰਮ੍ਰਿਤਸਰ ਮਜੀਠਾ ਰੋਡ ਬਾਈਪਾਸ ਉੱਤੇ ਸਥਿਤ HDFC bank ਦੇ ਬਾਹਰ ਅੱਜ ਬਾਲਮੀਕੀ ਭਾਈਚਾਰੇ ਅਤੇ ਕੁਝ ਲੋਕਾਂ ਦੇ ਵੱਲੋਂ ਬੈਠ ਕੇ ਬੈਂਕ ਦੇ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਗਿਆ ਅਤੇ ਨਾਅਰੇਬਾਜ਼ੀ ਕੀਤੀ ਗਈ। ਇਸ ਦੌਰਾਨ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਬਾਲਮੀਕੀ ਭਾਈਚਾਰੇ ਦੇ ਲੋਕਾਂ ਨੇ ਦੱਸਿਆ ਕਿ ਬੈਂਕ ਦੇ ਵਿੱਚ ਕੰਮ ਕਰਦੇ ਇੱਕ ਕਰਮਚਾਰੀ ਦੇ ਵੱਲੋਂ ਲੋਕਾਂ ਦੇ ਨਾਲ FD ਦੇ ਨਾਮ ਉੱਤੇ ਮੋਟੀ ਠੱਗੀ ਮਾਰੀ ਜਾ ਰਹੀ ਹੈ ਅਤੇ ਇਸ ਸੰਬੰਧੀ ਉਹ ਲਗਾਤਾਰ ਹੀ ਬੈਂਕ ਦੇ ਵਿੱਚ ਚੱਕਰ ਕੱਟ ਰਹੇ ਨੇ, ਲੇਕਿਨ ਉਹਨਾਂ ਨੂੰ ਇਸ ਸੰਬੰਧੀ ਇਨਸਾਫ ਨਹੀਂ ਮਿਲ ਰਿਹਾ, ਜਿਸ ਤੋਂ ਬਾਅਦ ਅੱਜ ਉਹਨਾਂ ਨੇ ਬਾਲਮੀਕੀ ਸਮਾਜ ਦੇ ਆਗੂਆਂ ਨੂੰ ਨਾਲ ਲੈ ਕੇ ਪ੍ਰਦਰਸ਼ਨ ਕੀਤਾ। ਉਹਨਾਂ ਕਿਹਾ ਕਿ ਬੈਂਕ ਦੇ ਵਿੱਚ ਕੰਮ ਕਰਦੇ ਕਰਮਚਾਰੀ ਵੱਲੋਂ ਲੋਕਾਂ ਦੀਆਂ ਲੱਖਾਂ ਦੀਆਂ ਐਫਡੀਆਂ ਕਰਾ ਕੇ ਬਾਅਦ ਵਿੱਚ ਆਪ ਹੀ ਉਹ ਐਫਡੀਆਂ ਤੋੜ ਕੇ ਆਪਣੇ ਜਾਣਕਾਰਾਂ ਦੇ ਖਾਤੇ ਵਿੱਚ ਪੈਸੇ ਟਰਾਂਸਫਰ ਕਰ ਰਿਹਾ ਸੀ, ਜਿਸ ਦੀ ਜਾਣਕਾਰੀ ਉਹਨਾਂ ਨੂੰ ਲੱਗੀ ਅਤੇ ਉਹਨਾਂ ਨੇ ਹੁਣ ਬੈਂਕ ਦੇ ਬਾਹਰ ਪ੍ਰਦਰਸ਼ਨ ਕੀਤਾ। ਦੂਸਰੇ ਪਾਸੇ ਇਸ ਸੰਬੰਧੀ ਪੁਲਿਸ ਅਧਿਕਾਰੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਹੈ ਕਿ ਬੈਂਕ ਦੇ ਵਿੱਚ ਠੱਗੀ ਮਾਰਨ ਦਾ ਮਾਮਲਾ ਸਾਹਮਣੇ ਆਇਆ ਹੈ ਅਤੇ ਬੈਂਕ ਦੇ ਕਰਮਚਾਰੀ ਵੱਲੋਂ ਇਹ ਸਾਰੀ ਹਰਕਤ ਕੀਤੀ ਗਈ ਹੈ। ਫਿਲਹਾਲ ਬੈਂਕ ਦੇ ਮੈਨੇਜਰ ਨਾਲ ਵੀ ਗੱਲਬਾਤ ਹੋ ਰਹੀ ਹੈ ਅਤੇ ਜਿਨ੍ਹਾਂ ਲੋਕਾਂ ਦੇ ਖਾਤੇ ਦੇ ਵਿੱਚੋਂ ਪੈਸੇ ਗਾਇਬ ਹੋਏ ਆ, ਫਿਲਹਾਲ ਉਹ ਵੀ ਪੈਸੇ ਖਾਤੇ ਵਿੱਚ ਪਾਏ ਜਾ ਰਹੇ ਨੇ। ਉਕਤ ਆਰੋਪੀ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ।
ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ, ਸਤਿਗੁਰੂ ਮਲਕੀਨਾਥ ਮਹਾਰਾਜ ਕੀ ਜੈ। ਮੈਂ ਸਾਹਿਬ ਸਿੰਘ ਪਿੰਡ ਨੌਸ਼ਹਿਰਾ ਭਗਵਾਨ ਵਾਲਮੀਕ ਸੰਘਰਸ਼ ਦਲ ਤੋਂ ਪੰਜਾਬ ਪ੍ਰਧਾਨ, ਸਾਡੇ ਕੌਮੀ ਚੇਅਰਮੈਨ ਹਰਦੀਪ ਸਿੰਘ ਭੰਗਾਲੀ ਜੀ, ਜੋ ਅੱਜ ਸਾਨੂੰ ਇੱਥੇ ਰੋਡ ਪ੍ਰਦਰਸ਼ਨ ਕਰਨਾ ਪਿਆ ਗਿਆ ਜੀ।
ਬਾਈਕ ਫੜੀ।
ਇੱਥੇ ਆਪਣੇ ਪਿੰਡ ਪੰਡੋਰੀ ਤੋਂ ਕੋਈ ਆਪਣੇ ਐਸੀ ਭਾਈਚਾਰਾ ਵਾ, ਕੋਈ ਆਪਣੇ ਭੈਣ ਭਰਾ ਜਿਨ੍ਹਾਂ ਨੇ ਕੋਈ ਐਫਡੀਆਂ ਕਰਵਾਈਆਂ ਹੋਈਆਂ ਸੀ, ਐਫਡੀਆਂ ਕਰਵਾਈਆਂ, ਇੱਥੇ ਬੈਂਕ ਨੇ ਜਿਹੜਾ ਇਹਨਾਂ ਨਾਲ ਘਪਲਾ ਕੀਤਾ ਹੋਇਆ ਵਾ। ਜੇ ਉਹਦੇ ਸਬੰਧ ਦੇ ਵਿੱਚ ਸਾਨੂੰ ਇਨਸਾਫ ਨਾ ਦਿੱਤਾ ਗਿਆ, ਬਹੁਤ ਵਾਰੀ ਅੱਗੇ ਪੁੱਛਦੇ ਗਏ ਆ ਤੇ ਪੁੱਛਦੇ ਪਏ, 2 4 5 ਵਾਰੀ ਆਏ ਵੀ ਆ ਇਹਨਾਂ ਨੂੰ ਇੱਥੋਂ ਆ ਕੇ ਅੱਜ ਕਰਦੇ ਕੱਲ ਕਰਦੇ ਆ, ਤੇ ਇਹ ਜਿਹੜੇ ਆ ਭੈਣ ਭਰਾਵਾਂ ਨੂੰ ਜਿਹੜੇ ਇਹਨਾਂ ਦੇ ਤੰਗ ਪਰੇਸ਼ਾਨ ਕਰਦੇ ਪਏ ਆ। ਇਹ ਜਿਹੜਾ ਬੈਂਕ ਆ ਇਹ ਘਪਲਾ ਕਰ ਰਿਹਾ HDFC bank.
ਕਾਹਦੇ ਪੈਸੇ?
ਇਹ ਜੀ ਇਹਨਾਂ ਨੇ ਐਫਡੀਆਂ ਕਰਵਾਈਆਂ ਹੋਈਆਂ ਜੀ।
ਐਫਡੀਆਂ ਕਰਵਾਈਆਂ ਸੀ ਤੇ ਕੀ ਐਫਡੀਆਂ ਲੈਣ ਆਉਂਦੇ ਆ ਤੇ ਕੀ ਕੀ ਕਿਹਾ ਜਾਂਦਾ ਬੈਂਕ ਵੱਲੋਂ?
ਹਾਂ, ਐਫਡੀਆਂ ਕਰਵਾਈਆਂ ਹੋਈਆਂ।
ਕੀ ਕਿਹਾ ਜਾਂਦਾ ਬੈਂਕ ਵੱਲੋਂ ਜਦੋਂ
ਬੈਂਕ ਵੱਲੋਂ ਆ ਕੇ ਕਿਹਾ ਜਾਂਦਾ ਹੈ ਵੀ ਅੱਜ ਕਰਦੇ ਆ ਕੱਲ ਕਰਦੇ ਆ। ਇਹਦੇ ਸਬੰਧ ਦੇ ਵਿੱਚ ਜਿਹੜਾ ਆ ਜੀ ਇਹ ਘਪਲਾ ਕਰ ਰਿਹਾ ਬੈਂਕ।
ਕੀ ਸਮਝਦੇ ਹੁਣ?
ਇਹ ਜੀ ਅਜੇ ਇਹ ਆ ਵੀ ਆਪਾਂ ਰੋਡ ਕਰਨ ਦੇ ਪ੍ਰਦਰਸ਼ਨ ਕਰਨ ਦੇ ਇਹਦਾ ਬੈਂਕ ਦਾ, ਤੇ ਇਹਦਾ ਵੀ ਜਿਹੜਾ ਘਰਾਓ ਕਰਾਂਗੇ। ਜੇ ਸਾਨੂੰ ਕੋਈ ਇਨਸਾਫ ਮਿਲ ਜੂ ਤੇ ਠੀਕ ਹੈ, ਨਹੀਂ ਤੇ ਲੰਮੇ ਸਮੇਂ ਤੱਕ ਘਰਾਓ।
ਤੁਹਾਡੀ ਕਿਸੇ ਬੈਂਕ ਦੇ ਅਧਿਕਾਰੀ ਨਾਲ ਗੱਲਬਾਤ ਹੋਈ?
ਕਿ ਸਾਡੀ ਇਹ ਜਿਹੜਾ ਬੋਬੀ ਐਨੀ ਆ ਜੀ, ਇਹਦੇ ਨਾਲ ਗੱਲਬਾਤ ਕੀਤੀ ਮੁੰਡਿਆਂ ਨੇ ਤੇ ਇਹਨੇ ਕੋਈ ਜਵਾਬ ਨਹੀਂ ਸਾਨੂੰ ਦਿੱਤਾ, ਤੇ ਅੱਕ ਕੇ ਸਾਨੂੰ ਜਿਹੜਾ ਆ ਅੱਕ ਕੇ ਜਿਹੜਾ ਸਾਨੂੰ ਆ ਅੱਜ ਰੋਡਾਂ ਦੇ ਉੱਤੇ ਬਹਿਣਾ ਪਿਆ ਜੀ।
ਕਿੰਨਾ ਪਰਿਵਾਰ ਹੈ ਜਿਨ੍ਹਾਂ ਦੇ ਪੈਸੇ ਜੀ ਐਫਡੀਆਂ ਦੇ ਫਸੇ ਆ ਜੀ?
ਇਹ ਜੀ ਆਪਣਾ 10 ਤੋਂ 15 20-32 ਪਰਿਵਾਰ ਆ ਜੀ ਜਿਨ੍ਹਾਂ ਦੀਆਂ ਐਫਡੀਆਂ ਜੀ।
ਤੇ 1.5 ਕਰੋੜ ਦੇ ਕਰੀਬ ਘਪਲਾ ਹੋਇਆ।
1.5 ਕਰੋੜ ਰੁਪਏ ਦਾ, ਘੱਟ ਤੋਂ ਘੱਟ 1.5 ਕਰੋੜ ਦਾ ਜਿਹੜਾ ਘਪਲਾ ਹੋਇਆ ਜੀ।
ਇਹ ਕਿਹਦੀ ਸਾਰੀ ਜਿਹੜੇ ਬੈਂਕ ਦਾ ਹੈ?
ਬੈਂਕ ਦਾ, ਹਾਂਜੀ, HDFC bank.
ਹੁਣ ਕੀ ਮੰਗ ਕਰਦੇ ਹੁਣ?
ਅਸੀਂ ਇਹ ਮੰਗ ਕਰਦੇ ਹਾਂ ਵੀ ਜਿਹੜਾ ਸਾਨੂੰ ਇਨਸਾਫ ਦਿੱਤਾ ਜਾਵੇ, ਨਹੀਂ ਤੇ ਲੰਮੇ ਸਮੇਂ ਲਈ ਇੱਦਾਂ ਧਰਨਾ ਪ੍ਰਦਰਸ਼ਨ ਹੋਊਗਾ।
ਇਹ
ਭਗਵਾਨ ਵਾਲਮੀਕ ਮਹਾਰਾਜ ਜੀ।
ਕੀ ਆਸ਼ਵਾਸਨ ਮਿਲਿਆ ਮੈਨੇਜਰ ਸਾਹਿਬ ਨੂੰ ਮਿਲੇ ਅੱਜ?
ਤੇ ਅੱਜ ਕਿਉਂ ਧਰਨਾ ਇੱਥੇ ਲਾਇਆ ਗਿਆ ਬੈਂਕ ਦੇ ਬਾਹਰ?
ਮੇਰਾ ਨਾਮ ਸਰ ਵਿਕਰਮਜੀਤ ਸਿੰਘ ਆ। ਇਹ ਬੈਂਕ ਵੱਲੋਂ ਫਰਾਡ ਕੀਤਾ ਗਿਆ ਸੀ ਐਫਡੀਆਂ ਦੇ ਨਾਂ ਤੇ, ਤੇ ਉਸ ਸੰਬੰਧ ਵਿੱਚ ਅੱਜ ਧਰਨਾ ਲਾਇਆ ਗਿਆ ਸੀਗਾ। ਅੱਜ ਮੈਨੇਜਰ ਸਾਹਿਬ ਨੂੰ ਮਿਲੇ ਆ, ਉਹਨਾਂ ਨੇ ਸਾਨੂੰ 9 ਬੰਦਿਆਂ ਦੀ ਲਿਸਟ ਦੇ ਦਿੱਤੀ ਆ।
ਠੀਕ ਹੈ।
ਜਿਨ੍ਹਾਂ ਦੀ ਅਪਰੂਵਲ, 10 ਬੰਦਿਆਂ ਦੀ, ਜਿਹਦੇ ਵਿੱਚ ਜਿਨ੍ਹਾਂ ਦੀ ਅਪਰੂਵਲ ਮਿਲ ਗਈ ਉਹਨਾਂ ਦੇ ਕੱਲ੍ਹ ਤੱਕ ਪੈਸੇ ਆ ਜਾਣਗੇ, ਤੇ ਅਗਲੇ 9 ਬੰਦਿਆਂ ਦੀ ਲਿਸਟ ਉਹਨਾਂ ਨੇ ਫੇਰ ਭੇਜ ਦਿੱਤੀ ਸੀ, ਉਹਨਾਂ ਦੇ ਵੀ ਨਾਂ ਦੱਸ ਦਿੱਤੇ ਆ ਤੇ ਉਹਨਾਂ ਦੇ ਵੀ ਪੈਸੇ ਜਿਹੜੇ ਅਗਲੇ ਸ਼ੁੱਕਰਵਾਰ ਤੱਕ ਆ ਜਾਣਗੇ, ਪੂਰਾ ਭਰੋਸਾ ਦੇ ਦਿੱਤਾ ਵਾ।
ਫਰੋਡ ਕੀ ਕੀਤਾ ਗਿਆ ਵਾ?
ਫਰਾਡ ਸਰ ਐਫਡੀਆਂ ਕੀਤੀਆਂ ਕਰਵਾਈਆਂ ਗਈਆਂ ਸੀ ਪਰਿਵਾਰਾਂ ਵੱਲੋਂ, ਕਿਸੇ ਨੇ 10 ਲੱਖ ਦੀ, ਕਿਸੇ ਨੇ 6 ਲੱਖ ਦੀ, ਕਿਸੇ ਨੇ 4 ਲੱਖ ਦੀ। ਉਹਨਾਂ ਦਾ ਬੈਂਕ ਮੁਲਾਜ਼ਮ ਹੈ ਬੋਬੀ ਮੈਣੀ, ਜਿਹਨੇ ਕਿ ਇਹ ਐਫਡੀਆਂ ਤੁੜਵਾ ਕੇ ਤੇ ਆਪਣੇ ਸੱਜਣਾ ਦੇ ਦੋਸਤਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਾ ਕੇ ਤੇ ਧੋਖਾ ਕੀਤਾ ਗਿਆ।
ਇਹ ਕਦੋਂ ਦਾ ਕਰਦਾ ਆ ਰਿਹਾ ਸੀ ਇਹ ਬੰਦਾ ਜਿਹੜਾ ਫਰੋਡ ਹੈ?
ਇਹ ਸਰ ਸਾਨੂੰ ਸਾਲ ਕੁ ਦੇ ਲਗਭਗ ਹੋ ਗਿਆ ਹੈ। ਜਿੱਦਾਂ ਜਿੱਦਾਂ ਜਿਹਦੀ ਜਿਹਦੀ ਐਫਡੀ ਪੂਰੀ ਹੁੰਦੀ ਗਈ, ਉਹ ਉਸ ਹਿਸਾਬ ਨਾਲ ਆਉਂਦਾ ਗਿਆ ਸੀਗਾ ਤੇ ਉਦਾਂ ਉਦਾਂ ਉਹਨੂੰ ਪਤਾ ਲੱਗਦਾ ਗਿਆ ਵੀ ਇਹ ਫਰਾਡ ਹੋ ਗਿਆ।
ਕੀ ਲੱਗਦਾ ਇਹ ਬੈਂਕ ਨੂੰ ਚੂਨਾ ਲਾਉਂਦਾ ਇਹ ਬੰਦਾ ਇਹ?
ਹਾਂ ਸਰ, ਪੂਰਾ।
ਤੇ ਹੁਣ ਕੀ ਲੱਗਦਾ ਇੱਥੇ ਕਿ ਕਾਰਵਾਈ 420 ਪਰਚਾ ਹੋਣਾ ਚਾਹੀਦਾ ਇੱਥੇ?
ਸਰ ਉਹ ਜੇਲ੍ਹ ਦੇ ਵਿੱਚ ਆ।
ਪਰਚਾ ਹੋ ਗਿਆ।
ਅੱਛਾ।
ਜਿਹੜੇ ਜਿਨ੍ਹਾਂ ਦੇ ਖਾਤਿਆਂ ਦੇ ਵਿੱਚ ਅਗਾੜੀ ਪੈਸੇ ਪਾਈ, ਉਹ ਵੀ ਜੇਲ੍ਹ ਦੇ ਵਿੱਚ ਨੇ।
ਠੀਕ ਹੈ।
ਤੇ ਸਾਨੂੰ ਮੈਨੇਜਰ ਸਾਹਿਬ ਵੱਲੋਂ ਪਹਿਲਾਂ ਕਿਹਾ ਗਿਆ ਸੀ ਵੀ 15 ਤਰੀਕ ਤੱਕ ਤੁਹਾਡੇ ਜਿਹੜੇ ਪੈਸੇ ਉਹ ਪੈ ਜਾਣਗੇ। ਉਸ ਤੋਂ ਬਾਅਦ 5 ਤਰੀਕ, 4 ਤਰੀਕ ਲਾਰਿਆਂ ਦੇ ਵਿੱਚ ਕੰਮ ਚੱਲਦਾ ਗਿਆ ਤੇ ਇਸ ਕਰਕੇ ਸਾਨੂੰ ਜਿਹੜਾ ਅੱਜ ਪ੍ਰੋਟੈਸਟ ਕਰਨਾ ਪਿਆ ਵਾ। ਪਰ ਅੱਜ ਸਾਨੂੰ ਉਹਨਾਂ ਨੇ ਪੂਰਾ ਪ੍ਰੋਪਰ ਭਰੋਸਾ ਦੇ ਦਿੱਤਾ, ਲਿਸਟ ਦਿਖਾਤੀ ਆ ਵੀ ਪੈਸੇ ਪੈ ਚੁੱਕੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਾਕੀ
ਪੈਸੇ ਸਾਰੇ ਪਾਏ ਗਏ ਨਹੀਂ ਕਿ ਕੱਟ ਵੱਢ ਕੀਤਾ ਗਿਆ ਕੁਝ?
ਸਾਰੇ ਪਾਏ ਗਏ ਨੇ, ਵਿਆਜ ਸਮੇਤ ਪੈਸੇ ਦਿੱਤੇ ਗਏ।
ਮੈਨੂੰ ਇਹ ਦੱਸੋ ਵੀ ਜਿਹੜੀ ਇਹ ਤੁਹਾਡੀ ਕਿਹੜੀ ਯੂਨੀਅਨ ਹੈ ਜਿਨ੍ਹਾਂ ਨੇ ਸਪੋਰਟ ਕੀਤੀ ਹੈ ਜਿਨ੍ਹਾਂ ਦੀ?
ਅਸੀਂ ਸਰ ਕਿਸਾਨ ਜਥੇਬੰਦੀ ਆ, ਵਾਲਮੀਕੀ ਸਭਾ ਆ, ਸਾਰੇ ਭਰਾਵਾਂ ਨੇ ਸਾਡੀ ਸਪੋਰਟ ਕੀਤੀ ਆ ਤੇ ਹੋਰ ਪਿੰਡ ਦੇ ਬੰਦੇ ਸੱਜਣ ਆ, ਸਾਰੇ ਭੈਣ ਭਰਾ ਬਹੁਤ ਸਪੋਰਟ ਕੀਤੀ ਹੈ ਸਾਰਿਆਂ ਨੇ।
ਠੀਕ ਹੈ।
ਹਾਂ, ਮੇਰੇ ਨਾਲ ਵੀ 6 ਲੱਖ ਦਾ ਫਰਾਡ ਹੋਇਆ, ਕਿਸੇ ਨਾਲ 14 ਲੱਖ ਦਾ, ਕਿਸੇ ਨਾਲ 7 ਲੱਖ ਦਾ। ਇਸ ਤਰ੍ਹਾਂ ਕਰਕੇ ਅਸੀਂ FRI ਦੇ ਵਿੱਚੋਂ ਅਮਾਉਂਟ ਵੇਖੀ ਹੈ, 1 ਕਰੋੜ ਤੇ 40 ਲੱਖ ਦੀ ਅਮਾਉਂਟ ਜਿਹੜੀ ਆ ਉਹ
ਮੈਨੂੰ ਇਹ ਸਿਰਫ ਫਰੋਡ ਕਰਦੇ ਕਿਸ ਤਰ੍ਹਾਂ ਸੀ? ਬੈਂਕ 'ਚ ਰਕਮ ਜਮ੍ਹਾਂ ਹੁੰਦੀ ਸੀ, ਉਸ ਤੋਂ ਬਾਅਦ ਐਫਡੀ ਕਰ ਦਿੰਦੇ ਸੀ ਜਾਂ ਇਹ ਕਿਸ ਤਰ੍ਹਾਂ ਕਰਦੇ ਸੀ?
ਐਫਡੀਆਂ ਕਰਦੇ ਸੀ ਤਾਂ ਕਿਸੇ ਦੀ ਉਹਨਾਂ ਨੇ ਮਤਲਬ UPI ਆਪਣੇ ਫੋਨ ਦੇ ਉੱਪਰ ਚਲਾ ਕੇ, ਉਹਨਾਂ ਕੋਲ ਫੋਨ ਲੈ ਕੇ OTP ਆਪਣੇ ਮੰਗਾ ਕੇ, ਫੋਨ ਫੜ ਕੇ ਤੇ UPI ID ਰਾਹੀਂ ਕੀਤੇ ਆ। ਮੈਸੇਜਾਂ ਦਾ ਵੀ ਇਹਨਾਂ ਨੇ ਕੀਤਾ ਵੀ ਮੈਸੇਜ ਬਲੌਕ ਕਰ ਦਿੱਤੇ ਸੀਗੇ ਤੇ ਮੈਸੇਜ ਨਹੀਂ ਗਏ ਕਸਟਮਰਾਂ ਨੂੰ, ਜਿਨ੍ਹਾਂ ਦਾ ਕਰਕੇ ਉਹਨਾਂ ਨੂੰ ਜਿਹੜਾ ਪਤਾ ਨਹੀਂ ਲੱਗਿਆ।
ਕੀ ਲੱਗਦਾ ਵੀ ਹੁਣ ਜਿਹੜੇ ਲੋਕਾਂ ਦੇ ਫਰੋਡ ਹੋਇਆ, ਜਿਵੇਂ ਤੁਹਾਡੇ ਨਾਲ ਵੀ ਹੋਇਆ ਸੀ, ਹੁਣ ਪੈਸੇ ਤੁਹਾਨੂੰ ਵਾਪਸ ਮਿਲ ਗਏ ਨੇ, ਕੀ ਲੱਗਦਾ ਕਿ ਹੁਣ ਗਾਂਹ ਜਿਹੜੇ ਲੋਕ ਹੋਣਗੇ ਉਹਨਾਂ ਨਾਲ ਫਰੋਡ ਇਸ ਤਰ੍ਹਾਂ ਨਹੀਂ ਹੋਊਗਾ ਵੀ?
ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਬਾਕੀ ਵੇਖੋ, ਸਾਡਾ ਜਿਹੜਾ ਆ ਹਰ ਇੱਕ ਕਸਟਮਰ ਨੂੰ ਹੁੰਦਾ ਕਿ ਘਰਾਂ ਦੇ ਵਿੱਚ ਪੈਸੇ ਸੇਫ ਨਹੀਂ, ਬੈਂਕਾਂ ਦੇ ਵਿੱਚ ਪੈਸੇ ਸੇਫ ਹੈ, ਬਟ ਹੁਣ ਅਸੀਂ ਵੀ ਇਹ ਮਹਿਸੂਸ ਕਰ ਰਹੇ ਹਾਂ ਵੀ ਬੈਂਕਾਂ ਵੀ ਸੇਫ ਨਹੀਂ ਹੈਗੀਆਂ। ਔਰ ਅੱਜ ਵੀ ਨਿਊਜ਼ ਵੇਖ ਰਹੇ ਸੀ, ICICI bank ਦੇ ਵਿੱਚੋਂ 4 ਕਰੋੜ ਤੇ 58 ਲੱਖ ਦਾ ਫਰਾਡ ਜਿਹੜਾ ਹੋ ਚੁੱਕਿਆ ਆ। ਇਸ ਕਰਕੇ ਮੈਂ ਸਮਝਦਾ ਕਿ ਬੈਂਕਾਂ ਵੀ ਜਿਹੜੀਆਂ ਭਾਜੀ ਸੇਫ ਨਹੀਂ ਰਹੀਆਂ।
ਅਸੀਂ ਦੇਖਿਆ ਜਦੋਂ ਬੈਂਕ 'ਚ ਕੋਈ ਪੈਸੇ ਜਮ੍ਹਾਂ ਕਰਾਉਣ ਜਾਂਦਾ ਤੇ ਉੱਥੇ ਜਿਹੜੇ ਬੈਂਕ ਦੇ ਕਈ ਅਧਿਕਾਰੀ ਬੈਠੇ ਹੁੰਦੇ ਨੇ, ਕਈ ਇੰਸ਼ੋਰੈਂਸਾਂ ਵਾਲੇ ਬੈਠੇ ਹੁੰਦੇ ਨੇ, ਉਹਨੇ ਬੈਂਕ ਦੀ ਐਫਡੀ ਕਰਨ ਦੀ ਬਜਾਏ ਇੰਸ਼ੋਰੈਂਸ ਕਰ ਦਿੰਦੇ ਨੇ। ਇਸ ਤਰ੍ਹਾਂ ਬੜੇ ਵੇਖਣ ਨੂੰ ਮਿਲਦਾ ਹੈ।
ਜੀ, ਅੱਜ ਪਹੁੰਚੇ ਤੁਸੀਂ ਬੈਂਕ?
ਮਾਮਲਾ ਜੀ, ਇੱਕ ਬੈਂਕ ਦੇ ਵਿੱਚ ਫਰਾਡ ਹੋਇਆ ਹੈ HDFC 'ਚ, ਜਿਹਦੇ ਸੰਬੰਧੀ ਪਹਿਲਾਂ ਹੀ ਮੁਕੱਦਮਾ ਦਰਜ ਹੈ, ਤਫਤੀਸ਼ ਜਾਰੀ ਹੈ।
ਹਾਂਜੀ।
ਜਿਨ੍ਹਾਂ ਬੰਦਿਆਂ ਦੇ ਇੱਥੋਂ ਪੈਸੇ ਚਲੇ ਗਏ ਸੀ, ਕੁਝ ਆਦਮੀਆਂ ਦੀ ਜਿਹੜੀ ਅਮਾਉਂਟ ਆ ਚੁੱਕੀ ਆ।
ਮਾਈਕ ਫੜੀ, ਮਾਈਕ। ਅੱਛਾ ਜੀ।
ਉਹ ਮੈਨੇਜਰ ਸਾਹਿਬ ਆਂਦੇ ਵੀ ਇੱਕ ਦੋ ਦਿਨ ਦੇ ਵਿੱਚ ਪੈ ਜਾਣੀ ਆ। ਜਿਹੜੇ ਬੰਦੇ ਬਕਾਇਆ ਬਚਦੇ ਆ, ਉਹਨਾਂ ਦਾ ਲਿਖ ਕੇ ਭੇਜਿਆ ਤੇ ਉਹ ਜਲਦੀ ਆ ਜਾਣੀ ਆ ਤੇ ਸਾਰਿਆਂ ਦੇ ਪੈਸੇ ਜਿਹੜੇ ਦੇ ਦਿੱਤੇ ਜਾਣੇ।